ਗੁਰਪੁਰਬ ਦਿਹਾੜੇ ਤੇ ਅਸੀਂ ਛਬੀਲ ਮਨਾ ਰਹੇ ਹਾਂ। ਛਬੀਲ ਦਾ ਤੇ ਲੰਗਰ ਦਾ, ਗੁਰੂ ਕਾ ਲੰਗਰ ਲਾ ਰਹੇ ਹਾਂ ਤੇ ਕੱਲ੍ਹ ਵੀ ਲੱਗੇਗਾ, ਅੱਜ ਵੀ ਲੱਗ ਰਿਹਾ। Cycle market, Gill Road Cycle Market Association ਸਾਨੂੰ ਸਾਰੀ ਐਸੋਸੀਏਸ਼ਨ ਵੱਲੋਂ ਇਹ ਲੰਗਰ ਤਿਆਰ ਹੈ।
ਅਸੀਂ ਸਾਰਿਆਂ ਮਿਲ ਕੇ ਛਬੀਲ ਲਗਾਈ ਹੈ, ਚੰਗਾ ਫੀਲ ਕਰ ਰਹੇ ਹਾਂ ਲੋਕਾਂ ਦੀ ਸੇਵਾ ਕਰਕੇ। ਹਾਂਜੀ। ਲੋਕਾਂ ਦੀ ਸੇਵਾ ਕਰਕੇ ਬੜਾ ਚੰਗਾ ਫੀਲ ਕਰ ਰਹੇ ਹਾਂ।
ਥੋੜ੍ਹਾ ਸਾਡਾ ਫਰਜ਼ ਬਣਦਾ ਹੈਗਾ ਵਾ ਆਪਣੇ ਬਿਜ਼ਨਸ ਨੂੰ ਥੋੜ੍ਹੇ ਟਾਈਮ ਲਈ ਸਾਈਡ ਤੇ ਰੱਖ ਕੇ, ਇਹ ਚੀਜ਼ ਵੀ ਬਹੁਤ ਜ਼ਰੂਰੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ। ਸਾਡੇ ਜਿਹੜੇ ਗੁਰੂ ਸਾਹਿਬਾਨ ਹੈ, ਉਹਨਾਂ ਵੱਲੋਂ ਇੱਕ ਚਲੋ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਗਈ ਹੈ, ਤਾਂ ਸਾਡਾ ਸਗੋਂ ਫਰਜ਼ ਬਣਦਾ ਵਾ ਕਿ ਇਸ ਚੀਜ਼ ਨੂੰ ਅਸੀਂ ਜਿੰਨਾ ਹੋ ਸਕੇ ਵੱਧ ਤੋਂ ਵੱਧ ਆਪਾਂ ਸੇਵਾ ਕਰੀਏ ਤੇ ਵੱਧ ਤੋਂ ਵੱਧ ਅਸੀਂ ਆਪਣਾ ਸੋਸ਼ਲ ਵੈਲਫੇਅਰ ਲਈ ਕੰਮ ਕਰੀਏ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮ ਬੇਰੀ। ਪੰਜਾਬ ਦੇ ਵਿੱਚ ਲਗਾਤਾਰ ਗਰਮੀ ਦਾ ਕਹਿਰ ਜਾਰੀ ਹੈ ਤੇ ਉੱਥੇ ਹੀ ਕੁਝ ਵਿਅਕਤੀਆਂ ਦੇ ਵੱਲੋਂ ਆਮ ਲੋਕਾਂ ਦੇ ਲਈ ਛਬੀਲ ਦਾ ਲੰਗਰ ਤੇ ਪੂੜੀ ਛੋਲੇ ਦੀ ਸੇਵਾ ਜਿਹੜੀ ਕੀਤੀ ਗਈ ਹੈ। ਬੜੀ ਗਰਮੀ ਹੈ ਤੇ ਆਮ ਲੋਕਾਂ ਲਈ ਛਬੀਲ ਲਾਈ ਗਈ, ਕੀ ਕਹਿਣਾ ਚਾਹੋਗੇ?
ਗੁਰਪੁਰਬ ਦਿਹਾੜੇ ਤੇ ਅਸੀਂ ਛਬੀਲ ਮਨਾ ਰਹੇ ਹਾਂ। ਛਬੀਲ ਦਾ ਤੇ ਲੰਗਰ ਦਾ, ਗੁਰੂ ਕਾ ਲੰਗਰ ਲਾ ਰਹੇ ਹਾਂ ਤੇ ਕੱਲ੍ਹ ਵੀ ਲੱਗੇਗਾ, ਅੱਜ ਵੀ ਲੱਗ ਰਿਹਾ। Cycle market, Gill Road Cycle Market Association ਸਾਨੂੰ ਸਾਰੀ ਐਸੋਸੀਏਸ਼ਨ ਵੱਲੋਂ ਇਹ ਲੰਗਰ ਤਿਆਰ ਹੈ ਕੀਤਾ। ਤੇ ਬਸ ਇਹੀ ਕੁਛ ਹੀ ਹੈ।
ਤੇ ਕਿਸ ਤਰ੍ਹਾਂ ਦੇਖਦੇ ਹੋ, ਗਰਮੀ ਇੰਨੀ ਪੈ ਰਹੀ ਹੈ?
ਗਰਮੀ ਬਹੁਤ ਪੈ ਰਹੀ ਹੈ। ਗਰਮੀ ਦੇ ਮੰਦਰ ਤੇ ਦੇਖਦੇ ਅਸੀਂ ਛਬੀਲ ਤੇ ਗੁਰੂ ਕਾ ਲੰਗਰ ਲਾਇਆ। ਗਰਮੀ ਦੇਖਦੇ ਲਾਇਆ ਬਸ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਇਸ ਕਰਕੇ।
ਕਿੰਨੇ ਕੁ ਪ੍ਰਬੰਧ ਕੀਤਾ ਗਿਆ ਹੈ ਛਬੀਲ ਦੇ ਲਈ ਜਾਂ ਲੰਗਰ ਦੇ ਲਈ?
ਇਹ ਛਬੀਲ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲੇਗੀ ਤੇ ਗੁਰੂ ਕਾ ਲੰਗਰ ਜਿਹੜਾ ਹੈਗਾ ਉਹ ਵੀ 3-4 ਘੰਟੇ ਚੱਲੇਗਾ ਜੀ।
ਕਿੱਥੇ ਲਾਇਆ ਹੋਇਆ ਹੈ ਲੰਗਰ ਦਾ?
ਇਹ Gill Road Cycle Market, Vishwakarma Chowk, Gill Road Cycle Market Association ਵੱਲੋਂ ਇਹ ਲੰਗਰ ਲੱਗ ਰਿਹਾ ਹੈ।
ਤੇ ਹੋਰ ਕੀ ਸੁਨੇਹਾ ਦੇਣਾ ਚਾਹੋਗੇ ਵਿਅਕਤੀਆਂ ਨੂੰ?
ਹੋਰ ਇਸ ਦਿਨਾਂ ਵਿੱਚ ਜਿਵੇਂ ਗਰਮੀ ਹੈ, ਗਰਮੀ ਦੀ ਰਾਤ ਤੇ ਸਾਰਿਆਂ ਨੂੰ ਇਹਨੇ ਉਪਰਾਲਾ ਕਰਨਾ ਚਾਹੀਦਾ ਤੇ ਲੋਕੀ ਸਾਰੇ ਲਾਉਣ ਇਸ ਗੱਲ ਨੂੰ। ਹਰ ਕੋਈ ਨੂੰ ਚਾਹੀਦਾ ਅੱਗੇ ਆਉਣਾ ਚਾਹੀਦਾ ਇਸ ਕੰਮ ਵਿੱਚ।
ਕਿਸ ਤਰ੍ਹਾਂ ਦੇਖਦੇ ਹੋ ਕਿ ਇਨਸਾਨ ਬੜੇ ਗਰਮੀ ਤੋਂ ਜੂਝ ਰਿਹਾ ਵਾ ਤੇ ਪੀ ਕੇ ਆਤਮਾ ਨੂੰ ਸ਼ਾਂਤੀ ਮਿਲ ਜਾਂਦੀ ਕਿਸੇ ਵੀ ਇਨਸਾਨ ਨੂੰ?
ਠੀਕ ਹੈ, ਆਤਮਾ ਨੂੰ ਸਭ ਨੂੰ ਸ਼ਾਂਤੀ ਮਿਲਦੀ ਹੈ ਜੀ। ਦੇਖੋ ਕਿਸ ਤਰ੍ਹਾਂ ਰਸ਼ ਲੱਗਾ ਹੈ, ਤੁਸੀਂ ਦੇਖੋ ਆਪ ਹੀ, ਗਰਮੀ ਕਰਕੇ ਰਸ਼ ਲੱਗਾ ਹੈ। ਕਿਉਂਕਿ ਅਸੀਂ ਸ਼ੁਰੂ ਕੀਤਾ, ਉਸ ਤੋਂ ਪਹਿਲਾਂ ਹੀ ਆਉਣਾ ਸ਼ੁਰੂ ਹੋ ਗਏ, ਲੋਕੀ ਆਉਣਾ ਸ਼ੁਰੂ ਹੋ ਗਏ। ਸਟਾਰਟ ਨਹੀਂ ਕੀਤਾ ਸੀਗਾ, ਲੋਕਾਂ ਨੇ ਪਹਿਲਾਂ ਆਉਣਾ ਸ਼ੁਰੂ ਕਰਤਾ ਵੀ ਇੰਨੀ ਇੰਨੀ ਗਰਮੀ ਹੈ, ਇਸ ਕਰਕੇ ਸ਼ੁਰੂ ਕਰਦੇ ਹਾਂ।
ਕੀ ਕਹਿਣਾ ਚਾਹੋਗੇ ਛਬੀਲ?
ਬਸ, ਅਸੀਂ ਸਾਰਿਆਂ ਮਿਲ ਕੇ ਛਬੀਲ ਲਗਾਈ ਹੈ ਹੋਰ।
ਹਾਂਜੀ। ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਚੰਗਾ ਫੀਲ ਕਰ ਰਹੇ ਹਾਂ ਲੋਕਾਂ ਦੀ ਸੇਵਾ ਕਰਕੇ। ਹਾਂਜੀ। ਲੋਕਾਂ ਦੀ ਸੇਵਾ ਕਰਕੇ ਬੜਾ ਚੰਗਾ ਫੀਲ ਕਰ ਰਹੇ ਹਾਂ।
ਅੱਛਾ ਜੀ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਹੀ ਛਬੀਲ ਲੱਗੀ
ਹਾਂਜੀ, ਹਾਂਜੀ, ਹੁਣ ਲੱਗਣਗੀਆਂ ਅੱਗੋਂ ਤੋਂ, ਅੱਗੋਂ ਤੋਂ ਇਸ ਤਰ੍ਹਾਂ ਹੀ
ਆਉਣ ਵਾਲੇ ਸਮੇਂ ਲੱਗੇਗੀ ਜੀ।
ਆਉਣ ਵਾਲੇ ਸਮੇਂ 'ਚ ਇੱਦਾਂ ਹੀ ਸੀ?
ਬਿਲਕੁਲ, ਆਉਣ ਵਾਲੇ ਸਮੇਂ 'ਚ ਲੱਗੇਗੀ, ਬਿਲਕੁਲ ਜੀ। ਅੱਗੇ ਵੀ ਲੱਗਦੀ ਹੈ, ਹਮੇਸ਼ਾ ਲੱਗਦੀ ਹੈ, ਆਉਣ ਵਾਲੇ ਸਮੇਂ 'ਚ ਲੱਗੇਗੀ, ਬਿਲਕੁਲ।
ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇਹ ਛਬੀਲ ਲਾਉਂਦੇ ਨੂੰ ਤੇ ਇਹਦਾ ਸੇਵਾ ਕਰਦੇ ਨੂੰ?
ਸਾਨੂੰ ਕਾਫੀ ਸਾਲ ਹੋ ਗਏ ਜੀ, 10-15 ਸਾਲ ਤੋਂ ਚੱਲ ਰਿਹਾ ਕੰਮ ਜੀ। ਇਹ ਐਸੋਸੀਏਸ਼ਨ ਵੱਲੋਂ ਚੱਲ ਰਿਹਾ ਪੂਰਾ, ਐਸੋਸੀਏਸ਼ਨ ਵੱਲੋਂ ਚੱਲਦਾ ਹੀ ਰਹੇਗਾ, ਇਹ ਐਸੀ ਗੱਲ ਨਹੀਂ ਹੈ।
ਠੀਕ ਹੈ ਸਰ, ਤੁਹਾਡਾ ਕੀ ਕਹਿਣਾ ਹੈ ਇਸ ਬਾਰੇ?
ਇਹ ਬਹੁਤ ਵਧੀਆ ਲੰਗਰ ਲੱਗਿਆ, ਸਾਰੀ ਮਾਰਕੀਟ ਨੇ ਹੱਲਾਸ਼ੇਰੀ ਦਿੱਤੀ ਹੈ, ਸਭ ਨੇ ਯੋਗਦਾਨ ਪਾਇਆ ਇਹਦੇ ਵਿੱਚ।
ਜਿੱਥੇ ਕਿ Ludhiana ਦੇ ਵਿੱਚ ਆਤਰੀ ਗਰਮੀ ਜਿਹੜੀ ਹੈ ਪੈ ਰਹੀ ਹੈ ਤੇ ਉੱਥੇ ਹੀ ਕੁਝ ਸਮਾਜ ਸੇਵਕਾਂ ਵੱਲੋਂ ਜਲ ਸੇਵਾ ਕੀਤੀ ਜਾ ਰਹੀ ਹੈ। ਗੱਲਬਾਤ ਕਰ ਲੈਂਦੇ ਹਾਂ। ਸਰ, ਬੜੀ ਸ਼ਰਧਾ ਦੇ ਨਾਲ, ਭਾਵ ਦੇ ਨਾਲ ਜਲ ਸੇਵਾ ਕੀਤੀ ਜਾ ਰਹੀ ਹੈ ਲੋਕਾਂ ਦੇ ਲਈ, ਕੀ ਕਹਿਣਾ ਚਾਹੋਗੇ ਸਰ?
ਹਾਂਜੀ, ਇਹ ਮਤਲਬ ਅੱਜ ਕੱਲ੍ਹ ਜਿੱਦਾਂ ਆਪਾਂ ਦੇਖ ਰਹੇ ਹਾਂ ਬਹੁਤ ਜ਼ਿਆਦਾ ਗਰਮੀ ਚੱਲ ਰਹੀ ਹੈ, ਇਸ ਕਰਕੇ ਚਲੋ ਇਹ ਥੋੜ੍ਹਾ ਬਹੁਤ ਹੀ ਆਪਣਾ ਸਮਾਜ ਦੇ ਪ੍ਰਤੀ ਵੀ ਸੇਵਾ ਕਰਨਾ ਥੋੜ੍ਹਾ ਸਾਡਾ ਫਰਜ਼ ਬਣਦਾ ਹੈਗਾ ਵਾ। ਆਪਣੇ ਬਿਜ਼ਨਸ ਨੂੰ ਥੋੜ੍ਹੇ ਟਾਈਮ ਲਈ ਸਾਈਡ ਤੇ ਰੱਖ ਕੇ ਇਹ ਚੀਜ਼ ਵੀ ਬਹੁਤ ਜ਼ਰੂਰੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ।
ਸਰ, ਕਿੰਨੇ ਕੁ ਸਾਲ ਹੋ ਗਏ ਹੈ ਚੱਲਦੇ ਨੂੰ ਸੇਵਾ ਨੂੰ?
ਹਾਂਜੀ, ਇਹ ਆਪਾਂ ਜੀ ਹੁਣ ਜੋ ਆਪਾਂ ਕਈ ਕਈ ਵਾਰ ਜਿੱਦਾਂ ਸਿੱਧਾ ਮਤਲਬ ਸਾਲ ਦੇ ਵਿੱਚ ਆਪਾਂ ਮਤਲਬ ਕਈ ਕਈ ਵਾਰ ਆਪਾਂ ਕਰ ਲਈਦੀ ਹੈ, ਜਿੱਦਾਂ ਹੁਣ ਗਰਮੀ 'ਚ ਕਰ ਲਈ ਹੈ, ਮਤਲਬ ਸਰਦੀਆਂ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦੇ ਗੁਰਪੁਰਬ ਤੇ ਆਪਾਂ ਦੁੱਧ ਦੀ ਸੇਵਾ ਕਰ ਲਈਦੀ ਹੈ, ਚੱਲਦੀ ਰਹਿੰਦੀ ਜੀ ਕੰਟੀਨਿਊਟੀ।
ਮੋਸਟ ਆਫ ਮੈਂ ਦੇਖਦਾ ਵਾਂ ਕਿ ਲੋਕ ਜਿਹੜੇ ਨੇ ਤਿਉਹਾਰਾਂ ਤੇ ਜਾਂ ਕੋਈ ਇੱਦਾਂ ਕਰਦੇ ਨੇ, ਕੋਈ ਵੀ ਆਪਣਾ ਬਿਜ਼ਨਸ ਛੱਡ ਕੇ ਨਹੀਂ ਕਰਦਾ ਸੇਵਾ ਲੋਕਾਂ ਦੇ ਲਈ।
ਹਾਂਜੀ, ਇਹ ਤਾਂ ਹੈਗੀ ਹੈ ਜੀ, ਕਿਉਂਕਿ ਇਹ ਸਾਡੇ ਗੁਰੂਆਂ ਆਪਣਾ ਸਾਡੇ ਜਿਹੜੇ ਗੁਰੂ ਸਾਹਿਬਾਨ ਹੈ ਉਹਨਾਂ ਵੱਲੋਂ ਇੱਕ ਚਲੋ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਗਈ ਹੈ, ਤਾਂ ਸਾਡਾ ਸਗੋਂ ਫਰਜ਼ ਬਣਦਾ ਵਾ ਕਿ ਇਸ ਚੀਜ਼ ਨੂੰ ਅਸੀਂ ਜਿੰਨਾ ਹੋ ਸਕੇ ਵੱਧ ਤੋਂ ਵੱਧ ਆਪਾਂ ਸੇਵਾ ਕਰੀਏ ਤੇ ਵੱਧ ਤੋਂ ਵੱਧ ਅਸੀਂ ਆਪਣਾ ਸੋਸ਼ਲ ਵੈਲਫੇਅਰ ਲਈ ਕੰਮ ਕਰੀਏ।
ਸਰ, ਕੌਣ ਕੌਣ ਤੁਹਾਡੇ ਨਾਲ ਇਹ ਯੋਗਦਾਨ ਦੇ ਰਹੇ ਨੇ?
ਸਾਡੇ ਨਾਲ ਸਾਰੇ ਮਤਲਬ ਇੰਦਰਪਾਲ ਜੀ ਹੈਗੇ ਨੇ ਆ, ਮੇਰੇ ਬਹੁਤ ਲਾਈਕ ਬ੍ਰਦਰ ਵਾਂਗ ਹੈ, ਬਾਕੀ ਅੰਕਲ ਜੀ ਹੈਗੇ ਨੇ, ਸਾਰੇ ਅਸੀਂ ਮਿਲ ਜੁਲ ਕੇ ਸਾਰੀ ਅਸੀਂ ਸੇਵਾ ਦਾ ਉਪਰਾਲਾ ਕਰਦੇ ਹਾਂ।
ਸਰ, ਕਿੰਨੇ ਕੁ ਸਾਲ ਹੋ ਗਏ ਉਪਰਾਲਾ ਕਰਦੇ ਨੂੰ?
ਇਹ ਮਤਲਬ ਕਾਫੀ ਸਾਲ ਤੋਂ ਚੱਲ ਰਿਹਾ ਵਾ, ਇਹ ਜਿੱਦਾਂ ਵਿੱਚ ਵਿੱਚ ਜਿੱਦਾਂ ਜਿੱਦਾਂ ਵੀ ਠੀਕ ਲੱਗੇ, ਮਤਲਬ ਅੰਕਲ ਜੀ ਨੂੰ, ਜੋ ਆਪਣੇ ਚਾਚਾ ਜੀ ਨੇ ਹੈਗੇ ਨੇ, ਉਹ ਜਿੱਦਾਂ ਵੀ ਠੀਕ ਲੱਗੇ ਫਿਰ ਅਸੀਂ ਸਾਰੇ ਰਲ ਮਿਲ ਕੇ ਇਹ ਉਪਰਾਲਾ ਕਰਦੇ ਹਾਂ। ਤੇ ਆਉਣ ਵਾਲੇ ਟਾਈਮ 'ਚ ਜਿੱਦਾਂ ਜਿੱਦਾਂ ਆਪਾਂ ਜਿੱਦਾਂ ਸਾਨੂੰ ਠੀਕ ਲੱਗਦਾ, ਕੋਈ ਗੁਰਪੁਰਬ ਆ ਜਾਂਦਾ, ਜਿਵੇਂ ਹੁਣ ਸ਼ਹੀਦੀ ਗੁਰਪੁਰਬ ਨਿਕਲਿਆ 10 ਜੂਨ ਨੂੰ ਗੁਰੂ ਅਰਜਨ ਦੇਵ ਜੀ ਦਾ, ਤੇ ਉਸ ਅਕੋਰਡਿੰਗਲੀ ਫਿਰ ਆਪਾਂ ਜਿੱਦਾਂ ਆਪਾਂ ਠੀਕ ਸਮਝਦੇ ਹਾਂ, ਆਪਾਂ ਕਰ ਲੈਂਦੇ ਹਾਂ ਉਪਰਾਲਾ।
ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਇਸ ਟਾਈਮ?
ਹਾਂਜੀ, ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ, ਕਿਉਂਕਿ ਕਾਫੀ ਸੰਗਤ ਹੁੰਦੀ ਹੈ, ਕਿਉਂਕਿ ਇਹ ਮੇਜਰ ਜੋ ਹੈ ਲੁਧਿਆਣੇ ਦਾ ਕਮਰਸ਼ੀਅਲ ਏਰੀਆ ਮੰਨਿਆ ਜਾਂਦਾ ਗਿੱਲ ਰੋਡ, ਇੱਥੇ ਕਾਫੀ ਲੇਬਰ ਵਗੈਰਾ ਹੁੰਦੀ ਹੈ, ਸੋ that ਸਾਨੂੰ ਥੋੜਾ ਅੱਛਾ ਫੀਲ ਹੁੰਦਾ ਵਾ ਕਿ ਅਸੀਂ ਵੀ ਗੁਰੂ ਦੇ ਸਿਧਾਂਤਾਂ ਦੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ।
ਉਹ ਕਹਿੰਦੇ ਕਿ ਛਬੀਲ ਇੱਕ ਐਸੀ ਹੈ ਕਿ ਗੁਰੂਆਂ ਤੋਂ ਹੀ ਸ਼ੁਰੂ ਹੋਈ ਸੀਗੀ।
ਹਾਂਜੀ, ਇਹ ਬਿਲਕੁਲ ਠੀਕ ਹੈਗਾ ਜੀ, ਛਬੀਲ ਮਤਲਬ ਗੁਰੂਆਂ ਦੀ, ਤੇ ਇਸ ਜੋ ਟਾਈਮ ਜੋ ਗਰਮੀ ਦਾ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਹੀਟ ਵੇਵ ਕੰਡੀਸ਼ਨ, ਕਿੰਨੀ ਜ਼ਿਆਦਾ ਗਰਮੀ ਚੱਲ ਰਹੀ ਹੈ, ਤਕਰੀਬਨ 50 ਡਿਗਰੀ ਸੈਲਸੀਅਸ ਤੱਕ ਟੈਂਪਰੇਚਰ ਚਲਾ ਜਾਂਦਾ। ਸੋ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਆਹ ਚੀਜ਼ ਬਹੁਤ ਜ਼ਰੂਰੀ ਹੈ। ਨਾਲੇ ਜਦੋਂ ਇਹ ਸ਼ਹੀਦੀ ਗੁਰਪੁਰਬ, ਸ਼ਹੀਦੀ ਦਿਨ ਸ਼ੁਰੂ ਹੁੰਦੇ ਗੁਰੂ ਅਰਜਨ ਦੇਵ ਜੀ ਦੇ, ਉਦੋਂ ਗਰਮੀ ਜ਼ਿਆਦਾ ਹੀ ਪੈਂਦੀ ਹੈ। ਸੋ ਇਸ ਕਰਕੇ ਸਾਡਾ ਫਰਜ਼ ਬਣਦਾ ਵਾ ਅਸੀਂ ਕੋਈ ਨਾ ਕੋਈ ਉਪਰਾਲਾ ਕਰਦੇ ਰਹੀਏ।
ਸਰ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ, ਇੰਨਾ ਵਧੀਆ ਉਪਰਾਲਾ ਕੀਤਾ ਹੋਇਆ ਲੋਕਾਂ ਦੇ ਲਈ?
ਮਹਿਸੂਸ ਹੋ ਰਿਹਾ ਬਹੁਤ ਹੀ ਸਾਨੂੰ ਸਕੂਨ ਮਿਲ ਰਿਹਾ, ਬਹੁਤ ਸਾਨੂੰ ਸਕੂਨ ਮਿਲ ਰਿਹਾ, ਬਹੁਤ ਵਧੀਆ ਹੋ ਰਿਹਾ ਸਾਨੂੰ।
ਉਹ ਉੱਦਾਂ ਤਾਂ ਆਪਾਂ ਗੁਰੂ ਘਰ ਜਾਂਦੇ ਆ, ਉਦੋਂ ਵੀ ਸਕੂਨ ਮਿਲਦਾ, ਪਰ ਇਹ ਵਾਲਾ ਐਕਸਪੀਰੀਅੰਸ ਕਰਕੇ ਕਿੱਦਾਂ ਸਕੂਨ ਮਿਲ ਰਿਹਾ?
ਜ਼ਿਆਦਾ ਸਕੂਨ ਮਿਲਦਾ ਹੈ, ਬਹੁਤ ਵਧੀਆ ਮਿਲਦਾ, ਮਜ਼ਾ ਹੀ ਇਸ ਚੀਜ਼ ਦਾ। ਅਸੀਂ ਕਹਿੰਦੇ ਹੋਣਾ ਚਾਹੀਦਾ ਹਮੇਸ਼ਾ ਉਪਰਾਲਾ ਜ਼ਰੂਰ ਹੋਣਾ ਚਾਹੀਦਾ ਇਹ।
ਕਿਉਂਕਿ ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ।
ਬਿਲਕੁਲ ਜੀ, ਬਿਲਕੁਲ।
ਤੇ ਇਨਸਾਨ ਹੀ ਜੇ ਇਨਸਾਨ ਨੂੰ ਜਲ ਪਿਲਾਵੇ ਤਾਂ ਬਹੁਤ ਹੋਰ ਅੱਛਾ ਹੁੰਦਾ, ਕਿਉਂਕਿ ਉਹ ਕਿਉਂਕਿ ਉਹ ਕਹਿੰਦੇ ਨਾ ਜੀ, ਗੁਰੂ ਦੀ ਫੌਜਾਂ ਹਮੇਸ਼ਾ ਜਦੋਂ ਲੜਾਈ ਝਗੜਾ ਕੁਝ ਵੀ ਇਦਾਂ ਹੀ ਯੁੱਧ ਹੁੰਦਾ ਹੀ ਹੈ ਤੇ ਜਲ ਜ਼ਰੂਰ ਬਣਾਉਂਦਾ ਜੀ।
ਅੱਛਾ ਜੀ। ਉਦੋਂ ਵੀ ਜਲ ਭਾਈ ਕਨਈਆ ਜੀ ਨੇ ਉਦੋਂ ਵੀ ਜਲ ਛਕਾਇਆ ਸੀਗਾ, ਸਾਨੂੰ ਇਹ ਸਿੱਖਿਆ ਮਿਲੀ ਹੈ।
ਭਾਈ ਕਨਈਆ ਜੀ ਦੇ ਟਾਈਮ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ।
ਉਹਨਾਂ ਨੇ ਦੇਖੋ ਜ਼ਖਮੀ ਹੋਏ ਬੰਦਿਆਂ ਨੂੰ ਵੀ ਉਹਨਾਂ ਨੇ ਜਲ ਛਕਾਇਆ ਸੀਗਾ, ਤੇ ਅਸੀਂ ਜਦੋਂ ਇੰਨੀ ਗਰਮੀ 'ਚ ਆਮ ਬੰਦਿਆਂ ਨੂੰ ਨਾ ਛਕਾਈਏ ਫਿਰ ਮਜ਼ਾ ਨਹੀਂ ਹੈਗਾ।
ਕਿਉਂਕਿ ਜਿਹੜੀ ਫੌਜਾਂ ਹੁੰਦੀਆਂ ਨੇ ਉਹ ਹਮੇਸ਼ਾ ਸੇਵਾ ਦੇ ਵਿੱਚ ਹੀ ਚੜ੍ਹਦੀਆਂ ਕਲਾ ਚ ਹੁੰਦੀਆਂ ਨੇ।
ਫੌਜਾਂ ਹੁੰਦੀਆਂ ਸੇਵਾ ਵਾਸਤੇ ਜੀ, ਤੇ ਇਸ ਕਰਕੇ ਅਸੀਂ ਵੀ ਸੇਵਾ ਦੇ ਮੌਕਾ ਦੇ ਰਹੇ ਹਾਂ ਸਭ ਨੂੰ ਕਿ ਸੇਵਾ ਵਿੱਚ ਆਵਾ ਕਰੋ ਵੀ ਤੇ ਕਰਾਓ ਵੀ।
ਸਰ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ?
ਵਧੀਆ ਫੀਲ ਹੋ ਰਿਹਾ ਸਾਨੂੰ, ਬਹੁਤ ਵਧੀਆ ਫੀਲ ਹੋ ਰਿਹਾ। ਠੀਕ ਹੈ ਜੀ। ਲੋਕਾਂ ਦੀ ਸੇਵਾ ਕਰਕੇ ਬਹੁਤ ਵਧੀਆ ਫੀਲ ਹੋ ਰਿਹਾ।
Ludhiana ਚੈਨਲ ਹੈ,
ਸਰ, ਕੀ ਮੈਸੇਜ ਦੇਣਾ ਚਾਹੋਗੇ ਸਮਾਜ ਨੂੰ ਕਿ
ਹਾਂਜੀ, Ludhiana Live.
ਬਸ ਸਾਰਿਆਂ ਨੂੰ ਕਰਨਾ ਚਾਹੀਦਾ ਹੈ।
ਇਹਨਾਂ ਦਾ Ludhiana ਚੈਨਲ ਹੈ,
ਉਪਰਾਲਾ ਇੱਦਾਂ ਦਾ?
ਅੱਛਾ ਅੱਛਾ,
ਇਹਨਾਂ ਦੇ ਬ੍ਰਦਰ ਬੇਟੇ ਦਾ।
ਹਾਂ, ਅਸੀਂ ਵੀ ਅੱਗੇ ਬਣਵਾਏ, ਸਾਡਾ ਕੋਚਿੰਗ ਇੰਸਟੀਚਿਊਟ ਹੈ ਨਾ।
ਸੋ ਜਿਵੇਂ ਕਿ ਤੁਸੀਂ ਦੇਖਿਆ ਕਿ ਸਾਰੀ ਮਾਰਕੀਟ ਵੱਲੋਂ ਇੱਕ ਇਹ ਉਪਰਾਲਾ ਕੀਤਾ ਗਿਆ ਹੈ। ਆਤਰੀ ਗਰਮੀ ਦੇ ਵਿੱਚ ਜਿਹੜਾ ਕੀ ਹੈ ਸਮਾਜ ਸੇਵਾ, ਜਿਹੜੇ ਲੋਕਾਂ ਨੂੰ ਜਲਪਾਨ ਕਰਾਇਆ ਗਿਆ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਕੀ ਹੈ Vishwakarma Chowk ਦੇ ਕੋਲੋਂ ਜਿਹੜਾ ਕੀ ਹੈ ਇੱਥੇ ਸਮਾਜ ਸੇਵਾ ਜਿਹੜੀ ਕਿ ਉਪਰਾਲਾ ਕੀਤਾ ਗਿਆ ਹੈ ਜਲਪਾਨ ਦਾ, ਤੇ ਦੂਜੇ ਪਾਸੇ ਦੇਖਿਆ ਜਾਵੇ ਤੇ ਇੱਕ ਲੰਗਰ ਦੀ ਸੇਵਾ ਵੀ ਜਿਹੜੀ ਹੈ ਕੀਤੀ ਗਈ ਹੈ। ਇਹ ਕੋਈ ਸਪੈਸ਼ਲ ਜਾਂ ਕੋਈ ਕੁਛ ਨਹੀਂ ਹੈ ਤੇ ਵੈਸੇ ਹੀ ਇਹਨਾਂ ਨੇ ਜਿਹੜਾ ਕੀ ਹੈ ਲੰਗਰ ਤੇ ਗਰਮੀ ਨੂੰ ਦੇਖਦੇ ਹੋਏ ਜਲ ਦੀ ਸੇਵਾ ਚਾਲੂ ਕੀਤੀ ਹੈ। ਇਹ ਲਗਾਤਾਰ ਕਈ ਸਾਲਾਂ ਤੋਂ ਕਰਦੇ ਆ ਰਹੇ ਨੇ ਇਹ ਸਾਰੇ ਮਾਰਕੀਟ ਇਕੱਠੇ, ਤੇ ਹੁਣ ਬੜਾ ਹੀ ਵਧੀਆ ਉਪਰਾਲਾ ਕੀਤਾ ਵਾ। ਤੇ ਤੁਹਾਡੀ ਕੀ ਰਾਏ ਹੈ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ, ਸੰਜੇ ਨਾਲ ਯੂਮਨ ਬੇਰੀ ਰਿਪੋਰਟ। ਧੰਨਵਾਦ।